ਦੀ ਤੀਜੀ ਪੌੜੀ ਹੁਣ ਕਰਨ ਲੱਗੇ ਹਾਂ, ਕਿਉਂਕਿ ਪਹਿਲੀ ਵਾਰ ਚੱਲ ਰਹੀ ਹੈ। ਇਹਦੇ ਚ 49 ਪੌੜੀਆਂ ਨੇ ਤੇ ਹੁਣ ਤੀਜੀ ਪੌੜੀ ਆ। ਇਹਦੇ ਚ ਜਿਹੜਾ ਮਨੁੱਖਾ ਜਨਮ ਆ, ਉਹਦੀ ਗੱਲ ਭਾਈ ਗੁਰਦਾਸ ਜੀ ਨੇ ਕੀਤੀ ਹੋਈ ਹੈ। ਆਪਾਂ ਸਰਵਣ ਕਰੀਏ ਜੀ। 84 ਲੱਖ ਜੋਨ ਵਿੱਚ ਉੱਤਮ ਜਨਮ ਸੁਮਾਨਸ ਦੇਹੀ, ਅੱਖੀਂ ਵੇਖਣ ਕਰਨ ਸੁਣ, ਮੁਖ ਸੁਭ ਬੋਲਣ ਬਚਨ ਸਨੇਹੀ। ਹੱਥੀਂ ਕਾਰ ਕਮਾਵਣੀ, ਪੈਰੀ ਚੱਲ ਸਤ ਸੰਗ ਮਿਲੇਹੀ। ਕਿਰਤ ਬਿਰਤ ਕਰ ਧਰਮ ਦੀ, ਖੱਟ ਖਵਾਲਣ ਕਾਰ ਕਰੇਹੀ। ਗੁਰਮੁਖ ਜਨਮ ਸਕਾਰਥਾ, ਗੁਰਬਾਣੀ ਪੜ ਸਮਝ ਸੁਣੇਹੀ। ਗੁਰ ਭਾਈ ਸੰਤੁਸ਼ਟ ਕਰ, ਚਰਨਾਮਿਤ ਲੈ ਮੁਖ ਪਿਵੇਹੀ। ਪੈਰੀਂ ਪਵਣ ਨਾ ਛੋਡੀਐ, ਕਲੀ ਕਾਲ ਰਹਿਰਾਸ ਕਰੇਹੀ। ਆਪ ਤਰੇ ਗੁਰ ਸਿੱਖ ਤਰੇਹੀ, ਆਪ ਤਰੇ ਗੁਰ ਸਿੱਖ ਤਰੇਹੀ। ਲਓ ਜੀ, ਇਹ ਤੀਜੀ ਪੌੜੀ ਆ। ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਨੇ, 84 ਲੱਖ ਜੋਨ ਵਿੱਚ ਉੱਤਮ ਜਨਮ ਸੋ ਮਾਨਸ ਦੇਹੀ। ਤੇ ਗੁਰਬਾਣੀ ਵਿੱਚ ਜੋ ਬਚਨ ਕੀਤੇ ਨੇ, ਧਰਤੀ ਮੇ ਤੇਰੀ ਸਿਕਦਾਰੀ, ਅਵਰ ਜੋਨ ਤੇਰੀ ਪਨਿਹਾਰੀ। 84 ਲੱਖ ਜੋ ਆਪਾਂ ਸਾਰੇ 84 ਵਿੱਚ, ਅਸੀਂ ਵੀ 84 ਦੇ ਵਿੱਚ ਹੀ, ਮਨੁੱਖਾ ਜਨਮ ਹੈ 84 ਵਿੱਚ ਹੀ, ਪਰ ਹੈ ਸਭ ਤੋਂ ਉੱਤਮ ਹੈ ਜੀ, ਸਭ ਤੋਂ ਉੱਤਮ ਮਨੁੱਖਾ ਜੋਨ ਹੈ ਮਾਨਸ ਦੇਹੀ ਜਿਹੜੀ ਹੈ। ਔਰ ਇਹ ਦੇਹੀ ਦੀ ਤੁਸੀਂ ਬਾਕੀ ਜਿੰਨੇ ਵੀ ਸਰੀਰ ਨੇ ਉਹਨਾਂ ਨਾਲ ਤੁਲਨਾ ਕਰਕੇ ਦੇਖ ਲਓ ਜੀ, ਜੋ ਮਨੁੱਖਾ ਦੇਹੀ ਜਿੱਦਾਂ ਦੀ ਬਣਾਤੀ ਹੈ ਨਾ ਜੀ, ਹੋਰ ਕਿਸੇ ਵੀ ਜੋਨ ਵਿੱਚ ਇਦਾਂ ਦਾ ਸਰੀਰ ਹੈ ਨਹੀਂ ਗਾ ਜੀ। ਤਾਕਤ ਵੱਧ ਹੋ ਸਕਦੀ ਹੈ ਜੀ, ਵੱਡੇ ਹੋ ਸਕਦੇ ਨੇ, ਪਰ ਆਹ ਜੋ ਕੁਆਲਿਟੀ ਇਸ ਦੇਹੀ ਦੇ ਵਿੱਚ ਹੈ ਨਾ ਜੀ, ਹੋਰ ਕਿਸੇ ਜੋਨ ਵਿੱਚ ਵੀ ਹੈ ਨਹੀਂ। ਅੱਛਾ, ਹੁਣ ਖੁਲਾਸਾ ਕਰਦੇ ਨੇ ਭਾਈ ਜੀ। ਅੱਖੀਂ ਵੇਖਣ ਕਰਨ ਸੁਣ, ਮੁਖ ਸੁਭ ਬੋਲਣ ਬਚਨ ਸਨੇਹੀ। ਅੱਖਾਂ ਦੇ ਨਾਲ ਜੋ ਕਿਸੇ ਦਾ ਰੂਪ ਹੈ ਉਹੀ ਦੀਂਹਦਾ ਜੀ। ਇਹਦਾ ਬਹੁਤ ਐਸੇ ਜਾਨਵਰ ਨੇ ਜਿਨ੍ਹਾਂ ਨੂੰ ਪ੍ਰੋਪਰ ਚੀਜ਼ ਨਹੀਂ ਦੀਂਹਦੀ ਜੀ, ਛੋਟੀ ਚੀਜ਼ ਵੱਡੀ ਦੀਂਹਦੀ ਹੈ ਜੀ। ਫਿਰ ਕਈਆਂ ਨੂੰ ਕਲਰ ਵੀ ਮੰਨ ਲਓ ਜਿੱਦਾਂ ਜੋ ਕਿਸੇ ਦਾ ਕਲਰ ਹੈ, ਹੂਬਹੂ ਸਾਡੀ ਅੱਖ ਉਹੀ ਦੇਖਦੀ ਜੋ ਸਾਹਮਣੇ ਪਈ ਚੀਜ਼ ਹੁੰਦੀ ਹੈ। ਬਾਕੀ ਜੂਨਾਂ 'ਚ ਐਸਾ ਨਹੀਂ ਹੈਗਾ ਜੀ, ਉੱਥੇ ਐਸਾ ਨਹੀਂ ਹੈ ਕਿ ਐਸੀਆਂ ਵੀ ਜੂਨਾਂ ਨੇ, ਉਹਨਾਂ ਕੋਲ ਅੱਖਾਂ ਹੈਗੀਆਂ, ਕੰਨ ਹੈ ਨਹੀਂ ਗੇ, ਕੰਨ ਹੈ ਤਾਂ ਅੱਖਾਂ ਹੈ ਨਹੀਂ ਗੀਆਂ ਜੀ। ਤੇ ਜਿੱਦਾਂ ਦੇ ਨੇਤਰ ਮਨੁੱਖ ਨੂੰ ਦੇ ਦਿੱਤੇ ਨੇ ਜੀ, ਜਿੱਦਾਂ ਦੇ ਨੇਤਰ ਹੈ ਨਹੀਂ ਗੇ। ਕਰਨ ਸੁਣ, ਕੰਨਾਂ ਦੇ ਨਾਲ, ਕੰਨ ਦੇ ਤੇ ਸੁਣਨ ਵਾਸਤੇ, ਕੰਨ ਦਿੱਤੇ ਆ ਸੁਣਨ ਵਾਸਤੇ, ਤੇ ਬੜੀਆਂ ਜੋਨਾਂ ਨੇ ਜਿਹੜੇ ਚਮੜੀ ਦੇ ਰਾਹੀਂ ਰੇਂਗ ਰੇਂਗ ਕੇ ਚੱਲਦੇ ਨੇ, ਕੰਨ ਹੈ ਨਹੀਂ ਉਹਨਾਂ ਕੋਲ ਵਿਚਾਰਿਆਂ। ਆ ਧਰਤੀ ਦੇ ਉੱਤੇ ਜੋ ਕੰਪਨ ਹੁੰਦੀ ਨਾ ਜੀ, ਤੇ ਉਹਦੇ ਨਾਲ ਉਹਨੂੰ ਪਤਾ ਲੱਗਦਾ ਵੀ ਕੋਈ ਆਇਆ ਜੀ। ਅੱਛਾ, ਕਰਨ ਸੁਣ ਮੁਖ ਸੁਭ ਬੋਲਣ। ਉਂਝ ਤਾਂ ਇਹ ਸਾਨੂੰ ਜਿਹੜਾ ਮੁਖ ਦਿੱਤਾ ਨਾ, ਸੋਹਣੇ ਬਚਨ ਬੋਲਣ ਵਾਸਤੇ ਦਿੱਤਾ ਹੈ ਜੀ। ਬਚਨ, ਸੋਹਣਾ ਬਚਨ ਕਿਹਨੂੰ ਕਿਹਾ ਜਾਂਦਾ? ਜਿਨ੍ਹਾਂ ਬਚਨਾਂ ਨੂੰ ਬੋਲਣ ਦੇ ਨਾਲ ਪਿਆਰ ਵੱਧਦਾ। ਬਚਨ ਸਨੇਹੀ, ਸੋਹਣਾ ਬਚਨ ਹੁੰਦਾ ਜਿਨ੍ਹਾਂ ਨੂੰ ਤੁਸੀਂ ਬੋਲੋ, ਦੂਜੇ ਦੇ ਮਨ ਵਿੱਚ ਤੁਹਾਡੇ ਪ੍ਰਤੀ ਪਿਆਰ ਵਧੇ। ਇਹ ਜਪਜੀ ਸਾਹਿਬ 'ਚ ਤੁਕ ਆਉਂਦੀ ਹੈ ਜੀ, ਮੂੰਹੋਂ ਕੇ ਬੋਲਣ ਬੋਲੀਐ ਜਿਸ ਸੁਣ ਧਰੇ ਪਿਆਰ। ਸ਼ੁਭ ਬਚਨ ਤਾਂ ਇਹੀ ਹੁੰਦਾ ਜੀ। ਤੇ ਉਂਝ ਵੀ ਜੋ ਮਨੁੱਖ ਦੀ ਜ਼ੁਬਾਨ ਦੇ ਵਿੱਚ ਰਾਗ ਆ ਨਾ ਜੀ, ਇਹ ਹੋਰ ਕਿਸੇ ਵੀ ਜੋਨ ਵਿੱਚ ਇਹ ਰਾਗ ਹੈ ਨਹੀਂ। ਆਪਾਂ ਅੱਖਰ ਅੱਖਰ ਵੀ ਬੋਲਣੇ ਬਹੁਤ ਔਖੀ ਬਾਤ ਹੈ, ਜਿਹੜੇ ਅੱਖਰ ਬੋਲਣੇ ਨੇ। ਜਿਹੜੀ ਜ਼ਬਾਨ, ਹੁਣ ਬਹੁਤ ਐਸੇ ਜਾਨਵਰ ਨੇ ਜਿਨ੍ਹਾਂ ਕੋਲ ਬਹੁਤ ਵੱਡੀਆਂ ਵੱਡੀਆਂ ਜੀਭਾਂ ਨੇ, ਤੇ ਪਰ ਅੱਖਰ ਨਹੀਂ ਬੋਲ ਸਕਦੇ ਜੀ, ਜ਼ਬਾਨ ਵਿੱਚ ਰਾਗ ਹੈ ਨਹੀਂ ਉਹਨਾਂ ਦੇ ਜੀ। ਤੇ ਮਨੁੱਖ ਦੀ ਜ਼ਬਾਨ ਵਿੱਚ ਅੱਖਰ ਵੀ ਫਿਰ ਮੁਹਾਰਨੀ ਦੇਖ ਲਓ। ਇਹ ਕਿੱਦਾਂ ਦਾ ਮਤਲਬ ਸਿਸਟਮ ਹੈ? ਹੋਰ ਕਿਸੇ ਵੀ ਜੋਨ ਵਿੱਚ ਇਦਾਂ ਦੀ ਜ਼ਬਾਨ ਹੈ, ਇੱਦਾਂ ਦੀ ਜ਼ਬਾਨ ਹੈ ਨਹੀਂ। ਤੇ ਇਹ ਜ਼ਬਾਨ ਇਦਾਂ ਦੀ ਕਿਉਂ ਦਿੱਤੀ ਹੈ? ਭਾਈ ਗੁਰਦਾਸ ਜੀ ਕਹਿੰਦੇ ਸੋਹਣੇ ਬਚਨ ਬੋਲਣ ਵਾਸਤੇ, ਤੇ ਸੋਹਣੇ ਬਚਨਾਂ ਦਾ ਖੁਲਾਸਾ ਕਰ ਦਿੱਤਾ। ਸੋਹਣਾ ਬਚਨ ਉਹਨੂੰ ਕਿਹਾ ਜਾਂਦਾ ਹੈ ਜਿਹਨੂੰ ਸੁਣ ਕੇ ਦੂਜੇ ਦੇ ਮਨ ਦੇ ਵਿੱਚ ਤੁਹਾਡੇ ਪ੍ਰਤੀ ਪਿਆਰ ਪੈਦਾ ਹੋ ਜਾਵੇ, ਉਹ ਸੋਹਣਾ ਬਚਨ ਹੁੰਦਾ ਹੈ। ਮੁਖ ਸੁਭ ਬੋਲਣ ਬਚਨ ਸਨੇਹੀ, ਹੱਥੀਂ ਕਾਰ ਕਮਾਵਣੀ, ਪੈਰੀ ਚੱਲ ਸਤਸੰਗ ਮਲੇਹੀ। ਜਿੱਦਾਂ ਪਾਵ ਸੁਹਾਵੇ ਜਾ ਤਉ ਧਿਰ ਜੁਲਦੇ, ਸੀਸ ਸੁਹਾਵਾ ਚਰਣੀ। ਪੈਰ ਉਹ ਸੋਹਣੇ ਹੁੰਦੇ ਨੇ ਜਿਨ੍ਹਾਂ ਪੈਰਾਂ ਨਾਲ ਆਪਾਂ ਸਤਸੰਗ ਵੱਲ ਚੱਲ ਕੇ ਜਾਈਏ ਜੀ। ਤੇ ਅਗਰ ਅਸੀਂ ਹੱਥਾਂ ਦੇ ਨਾਲ ਸੇਵਾ ਨਹੀਂ ਕਰਦੇ, ਤੇ ਇਹ ਹੱਥਾਂ ਨੂੰ ਵੀ ਧਰਕਾਰ ਕਿਹਾ ਹੋਇਆ ਜੀ। ਇੰਨੇ ਸੋਹਣੇ ਹੱਥ ਸਾਨੂੰ ਦਿੱਤੇ ਹੋਏ ਨੇ। ਆਪਾਂ ਬਾਕੀ ਜੂਨਾਂ ਦੇਖਦੇ ਹਾਂ, ਜੇ ਪੈਰ ਹੈਗੇ ਤਾਂ ਹੱਥ ਹੈ ਨਹੀਂ, ਪਰ ਦਿੱਤੇ ਹੋਏ ਨੇ, ਜਾਂ ਚਾਰ ਹੀ ਪੈਰ ਦਿੱਤੇ ਹੋਏ ਨੇ।
ਤੇ ਜੇ ਮਤਲਬ ਉਹ ਵੀ ਪ੍ਰੋਪਰ ਨਹੀਂ ਹੈ। ਜੋ ਮਨੁੱਖ ਦੇ ਪੈਰ ਇਦਾਂ ਕਿਸੇ ਹੋਰ ਜਾਨਵਰ ਦੇ ਜਾਂ ਕਿਸੇ ਪੰਛੀ ਦੇ ਇਦਾਂ ਦੇ ਪੈਰ ਹੋਣਗੇ ਜੀ? ਨਹੀਂ, ਨਹੀਂ ਏਦਾਂ ਦੇ। ਜੋ ਮਨੁੱਖ ਦੇ ਹੱਥ ਨੇ, ਪਹਿਲੀ ਗੱਲ ਤਾਂ ਜਿਨ੍ਹਾਂ ਦੇ ਕੋਲ ਹੱਥ ਹੈ ਬਹੁਤ ਘੱਟ ਜੂਨਾਂ ਨੇ ਜਿਨ੍ਹਾਂ ਕੋਲ ਹੱਥ ਹੈਗੇ ਆ, ਪਰ ਇਦਾਂ ਦੇ ਹੱਥ ਹੈ ਨਹੀਂ। ਭਾਈ ਇਹਨਾਂ ਨੂੰ ਸਫਲਾ ਕਰ ਲਓ ਹੱਥਾਂ ਨੂੰ ਜੀ। ਹੱਥ ਤੈਨੂੰ ਦਿੱਤੇ ਕੰਮ ਕਰਨ ਵਾਸਤੇ, ਸੇਵਾ ਕਰਨ ਵਾਸਤੇ, ਪੈਰ ਤੈਨੂੰ ਦਿੱਤੇ ਨੇ ਚੱਲਣ ਵਾਸਤੇ ਸਤਸੰਗ ਦੇ ਵਿੱਚ। ਔਰ ਸਤਸੰਗ ਵਿੱਚ ਜਾ ਕੇ ਖਰੂ ਨਹੀਂ ਪਾਉਣਾ, ਵੱਖਰੇ ਨਹੀਂ ਹੋਣਾ, ਸਤਸੰਗ ਵਿੱਚ ਜਾ ਕੇ ਮਿਲਣਾ ਆ ਔਰ ਮਿਲਣ ਦੀ ਗੱਲ ਕਰਨੀ ਹੈ। ਜਿਹੜਾ ਸਤਸੰਗ ਵਿੱਚ ਜਾ ਕੇ ਮਿਲਦਾ, ਸਤਸੰਗ ਵਿੱਚ ਜਾ ਕੇ ਮੇਲ ਦੀ ਗੱਲ ਕਰਦਾ ਹੈ, ਤੇ ਭਾਈ ਗੁਰਦਾਸ ਜੀ ਕਹਿੰਦੇ ਉਹੀ ਮਲੇਹੀ, ਉਹ ਫਿਰ ਪਰਮੇਸ਼ਰ ਨੂੰ ਮਿਲਦਾ ਜੀ, ਉਹ ਰੱਬ ਨੂੰ ਮਿਲਦਾ। ਕਿਰਤ ਵਿਰਤ ਕਰ ਧਰਮ ਦੀ, ਖੱਟ ਖਵਾਲਣ ਕਾਰ ਕਰੇਹੀ। ਹੁਣ ਕਿਰਤ ਕੰਮ ਕਰਨਾ, ਵਿਰਤ ਬਿਰਤੀ ਜਿਹੜੀ ਸਾਡੀ ਸੁਰਤੀ ਬਿਰਤੀ ਜਿਹਨੂੰ ਕਹਿ ਲੈਂਦੇ ਆ, ਇਹ 'ਚ ਧਰਮ ਹੋਣਾ ਚਾਹੀਦਾ ਜੀ, ਕਰ ਧਰਮ ਦੀ। ਏਦਾਂ ਨਾ ਹੋਵੇ ਮਨ ਹੋਰ ਤੇ ਮੁਖ ਹੋਰ। ਮਨ ਇੱਥੇ ਬਿਰਤੀ ਆ ਗਿਆ ਨਾ ਜੀ, ਮੁਖ ਮਨ ਹੋਰ ਮੁਖ ਹੋਰ, ਤੇ ਤੁਸੀਂ ਕੰਮ ਤਾਂ ਕਰਦੇ ਆ ਪਰ ਬਿਰਤੀ ਤੁਹਾਡੀ ਹੋਰ ਪਾਸੇ ਹੈ ਜੀ। ਸੇਵਾ ਤਾਂ ਕਰਦੇ, ਬਿਰਤੀ ਹੋਰ ਪਾਸੇ ਹੈ। ਸੇਵਾ ਜਿਹੜਾ ਕੰਮ ਹੈ ਉਹ ਧਰਮ ਦਾ ਆ, ਕੰਮ ਧਰਮ ਦਾ ਆ, ਜਿਹੜੀ ਬਿਰਤੀ ਪਾਪ ਵਾਲੀ ਹੈ ਉਹ 'ਚ ਧਰਮ ਨਹੀਂ ਹੈ। ਫਿਰ ਜਿਹੜਾ ਤੂੰ ਧਰਮ ਦਾ ਕੰਮ ਕਰਦਾ ਦਿਖਾਵਾ ਹੀ ਹੈ ਜੀ, ਪ੍ਰਵਾਨ ਨਹੀਂ ਹੋਣਾ। ਆ ਗੱਲ ਕਰਦੇ ਪੰਜ ਪ੍ਰਵਾਨ ਪੰਜ ਪ੍ਰਧਾਨ, ਦਰਗਾਹ 'ਚ ਪ੍ਰਧਾਨ ਹੁੰਦਾ ਹੀ ਕੋਈ ਨਹੀਂ। ਇੱਥੇ ਪ੍ਰਧਾਨ ਕੌਣ ਹੈ? ਇੱਥੇ ਪ੍ਰਧਾਨ ਹੈ ਜਿਹੜਾ ਸੇਵਕ ਹੁੰਦਾ ਜੀ, ਜਿਹੜਾ ਪੰਜਾਂ ਦੇ ਉੱਤੇ ਕਾਬੂ ਪਾ ਲੈਂਦਾ ਜੀ। ਪੰਜਾਂ ਕਾ ਗੁਰ ਏਕ ਧਿਆਨ, ਜਦੋਂ ਪੰਜ ਕਾਬੂ ਚ ਆ ਗਿਆ ਉਹ ਪ੍ਰਧਾਨ ਬਣ ਗਿਆ ਜੀ। ਜਿਹੜਾ ਇੱਥੇ ਪ੍ਰਧਾਨ ਬਣ ਗਿਆ ਨਾ, ਉਹ ਦਰਗਾਹ 'ਚ ਪ੍ਰਵਾਨ ਹੋ ਜਾਣਾ ਜੀ। ਦਰਗਾਹ 'ਚ ਸਭ ਇੱਕ ਹੁੰਦੇ ਨੇ ਜੀ, ਕੋਈ ਕਿਸੇ ਦਾ ਪ੍ਰਧਾਨ ਨਹੀਂ ਹੁੰਦਾ ਦਰਗਾਹ ਦੇ ਵਿੱਚ, ਸਭ ਇੱਕ ਨੇ ਹੁੰਦੇ, ਪ੍ਰਵਾਨ ਹੋ ਗਏ। ਹਾਂਜੀ, ਹੁਣ ਇੱਥੇ ਜੋ ਬਚਨ ਭਾਈ ਜੀ ਕਰਦੇ ਨੇ, ਕਹਿੰਦੇ ਬਿਰਤ ਆਈ ਨਾ, ਬਿਰਤੀ ਦੀ ਗੱਲ ਆਈ ਨਾ, ਜਿਹੜੀ ਤੱਤੇ ਨੂੰ ਸਿਹਾਰੀ ਆ ਗਈ, ਬਿਰਤੀ ਸੁਰਤੀ ਬਿਰਤੀ ਦੀ ਗੱਲ ਕੀਤੀ ਹੋਈ ਹੈ। ਇਹ 'ਚ ਧਰਮ ਹੋਣਾ ਚਾਹੀਦਾ ਜੀ, ਧਰਮ ਹੋਣਾ ਚਾਹੀਦਾ। ਫਿਰ ਧਰਮ ਦੀ ਖੱਟ ਖਵਾਲਣ ਕਾਰ ਕਰੇਹੀ। ਇਹਦੇ ਵਿੱਚ ਖੱਟ ਖਵਾਲਣ ਮੰਨ ਲਓ ਵੀ ਕਿਰਤ ਬਿਰਤ, ਜਦੋਂ ਆਪਾਂ ਧਰਮ ਦੀ ਜਿਹੜੀ ਧਰਮ ਦੀ ਕਿਰਤ ਬਿਰਤ ਹੈ ਨਾ ਜੀ, ਉਹਦੀ ਖੱਟੀ ਕਮਾਈ ਲਿਆਉਣੀ ਆ।
ਉਹਦਾ ਹੀ ਤੁਸੀਂ ਆਪ ਭੋਜਨ ਖਾਣਾ, ਪਰਿਵਾਰ ਨੂੰ ਖਿਲਾਓ, ਤੇ ਜੇ ਕਿਸੇ ਨੂੰ ਦੇਣਾ ਉਹ ਵੀ ਧਰਮ ਦਾ ਧਰਮ ਵਾਲਾ ਹੋਣਾ ਚਾਹੀਦਾ। ਇਹ ਨਹੀਂ ਵੀ ਚੋਰੀ ਵਾਲਾ ਜਾਂ ਚੋਰੀ ਦਾ, ਠੱਗੀ ਦਾ, ਲੁੱਟ ਖੋਹ ਦਾ ਮਾਲ ਹੈ, ਚੜ੍ਹਾ ਦਿਓ ਕਹਿਣਾ ਧਾਰਮਿਕ ਸਥਾਨ ਤੇ, ਉਹਦਾ ਮੈਂ ਸਾਰਾ ਹੀ ਦੇ ਦਿਓ, ਉਹ ਨਹੀਂ ਪ੍ਰਵਾਨ ਹੈਗਾ। ਧਰਮ ਦੀ ਕਿਰਤ ਪ੍ਰਵਾਨ। ਏਦਾਂ ਤਾਂ ਬਾਦਸ਼ਾਹ ਅਕਬਰ ਗੁਰੂ ਸਾਹਿਬ ਜੀ ਨੂੰ ਕਹਿੰਦਾ ਸੀ ਜੀ ਮੈਂ ਲੰਗਰ ਦੀ ਸੇਵਾ ਮੇਰੇ ਕੋਲੋਂ ਲਵੋ। ਦੇਖਿਆ ਨਾ ਵੀ ਲੰਗਰ ਚੱਲਦਾ ਇੱਥੇ ਇੰਨਾ ਲੰਗਰ, ਮਹਾਰਾਜ ਕਹਿੰਦੇ ਲੰਗਰ ਗੁਰਸਿੱਖਾਂ ਦੀ ਦਸਵੰਧ ਦੀ ਮਾਇਆ ਦੇ ਨਾਲ ਚੱਲਦਾ। ਸੱਚੇ ਪਾਤਸ਼ਾਹ ਨੇ ਮਾਇਆ ਨਹੀਂ ਸੀ ਲਈ ਜੀ ਲੰਗਰ ਵਾਸਤੇ। ਉਹ ਤਾਂ ਬਦੋ ਬਦੀ 12 ਪਿੰਡਾਂ ਦਾ ਪਟਾ ਲਿਖ ਕੇ ਦੇ ਕੇ ਬਦੋ ਬਦੀ। ਸੱਚੇ ਪਾਤਸ਼ਾਹ ਜੀ ਕਹਿੰਦੇ ਇੱਥੇ ਕਿਰਤ ਬਿਰਤ ਧਰਮ ਦੀ ਚੱਲਦੀ ਹੈ ਜੀ, ਕਿਉਂਕਿ ਰਾਜਿਆਂ ਦੇ ਕੋਲ ਜੋ ਖਜ਼ਾਨਾ ਹੁੰਦਾ ਧਰਮ ਵਾਲਾ ਨਹੀਂ ਹੁੰਦਾ ਜੀ, ਉਹ ਲੋਕਾਂ ਦੇ ਟੈਕਸ ਦੇ ਪੈਸੇ ਹੁੰਦੇ ਆ, ਲੋਕਾਂ ਦਾ ਖੂਨ ਨਿਚੋੜਿਆ ਹੋਇਆ ਹੁੰਦਾ ਜੀ। ਆਉਂਦੀ ਹੈ ਨਾ ਜੀ, ਰਾਵਣ ਖੂਨ ਕੱਢ ਲੈਂਦਾ ਸੀ। ਖੂਨ ਦਾ ਮਤਲਬ ਕੀ ਹੈ ਵੀ ਤੁਸੀਂ ਟੈਕਸ ਦੇਣਾ ਨਹੀਂ ਚਾਹੁੰਦੇ, ਟੈਕਸ ਬਹੁਤ ਲਾਤੇ ਤੁਹਾਡੇ ਤੇ, ਤੁਹਾਨੂੰ ਮਜਬੂਰੀ 'ਚ ਦੇਣਾ ਪੈਂਦਾ, ਖੂਨ ਹੀ ਆ, ਹੋਰ ਕੀ ਹੈ ਜੀ। ਰਾਜਾ ਜ਼ਬਰਦਸਤੀ ਪੈਸਾ ਜਦੋਂ ਵਸੂਲਣ ਲੱਗ ਪੈਂਦਾ ਟੈਕਸ ਦਾ, ਉਹ ਖੂਨ ਹੈ, ਖੂਨ ਪਸੀਨੇ ਦੀ ਕਮਾਈ ਕਹਿੰਦੇ ਨੇ, ਹੋਰ ਕੀ ਹੈ। ਉਹ ਭਾਈ ਤੈਨੂੰ ਕਿਰਤ ਬਿਰਤ ਧਰਮ ਦੀ ਕਰਨ ਵਾਸਤੇ ਕਿਹਾ ਹਨਾ, ਤੇ ਅਗਰ ਤੂੰ ਠੱਗੀਆਂ ਠੋਰੀਆਂ ਕਰਦਾ ਤੇ ਉਹਦੇ 'ਚ ਧਰਮ ਨਹੀਂ ਚੱਲ ਸਕਦਾ ਜੀ, ਬਿਲਕੁਲ ਸੁਰਤੀ ਬਿਰਤੀ ਕਾਇਮ ਨਹੀਂ ਰਹਿ ਸਕਦੀ, ਧਰਮ ਨਹੀਂ ਚੱਲ ਸਕਦਾ ਜੇ ਧਰਮ ਦੀ ਕਿਰਤ ਬਿਰਤ ਨਹੀਂ ਹੈ ਜੀ। ਧਰਮ ਦੀ ਕਿਰਤ ਬਿਰਤ ਕਰ, ਇਹਦੇ ਵਿੱਚ ਹੀ ਖੱਟ ਕਮਾਈ ਕਰਾ ਕਰਕੇ ਲਿਆ ਤੇ ਆਪ ਖਾ, ਪਰਿਵਾਰ ਨੂੰ ਖਿਲਾ ਤੇ ਬਾਕੀਆਂ ਨੂੰ ਖਿਲਾ, ਕਾਰ ਕਰੇ ਹੀ ਇਹ ਕੰਮ ਕਰਨਾ ਹੈ, ਇਹ ਕੰਮ ਕਰਨਾ ਹੈ, ਕਾਰ ਕਰੇ ਹੀ। ਗੁਰਮੁਖ ਜਨਮ ਸਕਾਰਥਾ, ਗੁਰਬਾਣੀ ਪੜ੍ਹ ਸਮਝ ਸੁਣੇ। ਜਨਮ ਕਿੱਦਾਂ ਸਫਲਾ ਹੋਣਾ, ਕਿਤੇ ਇਸ ਭੁਲੇਖੇ 'ਚ ਨਹੀਂ ਰਹਿ ਜਾਣਾ ਵੀ ਮੈਂ ਤਾਂ ਜੀ ਦਸਾਂ ਨੌਂ ਦੀ ਕਿਰਤ ਕਰਦਾ। ਭਾਈ ਉਹ ਤੋਂ ਅੱਗੇ ਵੀ ਚੱਲਣਾ ਪੈਣਾ, ਉਹ ਤੋਂ ਅੱਗੇ ਵੀ ਚੱਲਣਾ ਪੈਣਾ। ਦਸਾਂ ਨੌਂ ਦੀ ਕਿਰਤ ਤਾਂ ਕਰਦੇ ਆ, ਇਹਦੇ ਨਾਲ ਸਾਡਾ ਧਰਮ ਚੱਲੂ, ਇਹਦੇ ਨਾਲ ਸਾਡਾ ਅੰਦਰਲਾ ਟਿਕਾਅ ਬਣਦਾ ਜੀ। ਤੇ ਹੁਣ ਅੰਦਰਲਾ ਟਿਕਾਅ ਜਦੋਂ ਦੁੱਧ ਨੂੰ ਤੁਸੀਂ ਜਮਾ ਲਿਆ, ਉਹ ਤਾਂ ਟਿਕ ਗਿਆ, ਜੰਮ ਗਿਆ, ਟਿਕ, ਮਤਲਬ ਦੁੱਧ ਦਾ ਟਿਕਾਅ ਹੋ ਗਿਆ। ਉਹਦਾ ਦੁੱਧ ਨਾ ਜੰਮੇ ਤਾਂ ਛਲਕ ਛਲਕ ਕਰਦਾ ਰਹਿੰਦਾ ਜੀ, ਜਦੋਂ ਉਹਨੂੰ ਜਮਾ ਲਏ ਤਾਂ ਟਿਕ ਜਾਂਦਾ ਜੀ। ਇਸ ਤਰ੍ਹਾਂ ਜਦੋਂ ਤੁਸੀਂ ਕਿਰਤ ਬਿਰਤ ਧਰਮ ਦੀ ਕਰਦੇ ਆ, ਮਨ ਟਿਕ ਜਾਂਦਾ ਜੀ। ਹੁਣ ਵਿੱਚੋਂ ਮੱਖਣ ਵੀ ਤਾਂ ਕੱਢਣਾ ਜੀ, ਉਹ ਤੇ ਰਿੜਕਣਾ ਜੀ। ਰਿੜਕਣਾ ਕੀ ਹੈ? ਕਹਿੰਦੇ ਗੁਰੂ ਦੇ ਰਾਹੀਂ ਭਾਈ ਜਨਮ ਸਕਾਰਥਾ ਹੋਣਾ, ਗੁਰਮੁਖ ਜਨਮ ਸਕਾਰਥਾ, ਗੁਰੂ ਦੇ ਦੁਆਰਾ ਜਨਮ ਸਕਾਰਥਾ ਹੁੰਦਾ ਸਫਲਾ। ਇਹ ਪੜਾ ਕਿੱਦਾਂ ਹੋਣਾ? ਕਹਿੰਦੇ ਗੁਰਬਾਣੀ ਪੜ੍ਹ ਸਮਝ ਸੁਣੇ, ਗੁਰਬਾਣੀ ਨੂੰ ਪੜ੍ਹਨਾ, ਸਮਝ ਕੇ ਸੁਣਨਾ ਜੀ।
ਗੁਰਬਾਣੀ ਨੂੰ ਪੜ੍ਹੋ, ਸਮਝੋ, ਸੁਣੇ ਹੀ, ਸੁਣਾਉਣ ਦੀ ਗੱਲ ਨਹੀਂ ਕੀਤੀ ਹੋਈ, ਸੁਣੇ ਹੀ, ਸੁਣਨ ਦੀ ਗੱਲ ਕੀਤੀ ਹੋਈ ਹੈ। ਜਿਹੜੀ ਤੁਸੀਂ ਗੁਰਬਾਣੀ ਪੜ੍ਹਦੇ ਹੈ ਉਹਨੂੰ ਸਮਝੋ, ਸਮਝ ਕੇ ਸੁਣੋ। ਫੇਰ ਪਾਤਸ਼ਾਹ ਕਹਿੰਦੇ ਨੇ, ਭਾਈ ਗੁਰਦਾਸ ਜੀ ਕਹਿੰਦੇ, ਜਨਮ ਜਿਹੜਾ ਇਹ ਸਕਾਰਥਾ ਹੁੰਦਾ, ਸਕਾਰਥਾ ਦਾ ਹੁੰਦਾ ਤਾਂ ਸਫਲਾ ਹੋ ਜਾਣਾ। ਅੱਗੇ ਗੁਰ ਭਾਈ ਸੰਤੁਸ਼ਟ ਕਰ ਚਰਣਾਮਿਤ ਲੈ ਮੁਖ ਪਵੇਹੀ। ਹੁਣ ਇੱਥੇ ਕਹਿੰਦੇ ਆ ਵੀ ਗੁਰ ਭਾਈ ਸੰਤੁਸ਼ਟ ਕਰ ਚਰਣਾਮਿਤ ਲੈ ਮੁਖ ਪਵੇਹੀ। ਗੁਰਸਿੱਖ ਹੁੰਦੇ ਗੁਰ ਭਾਈ ਆ, ਪਰ ਮੰਨਿਆ ਜਾਂਦਾ ਕਹਿੰਦੇ ਜਦੋਂ ਪਹਿਲੇ 9 ਪਾਤਸ਼ਾਹ ਤੀਕਰ ਚਰਨ ਅੰਮ੍ਰਿਤ ਚੱਲਦਾ ਸੀਗਾ ਜੀ। ਜਿਹੜੀ ਸੰਗਤ ਆਉਂਦੀ ਸੀ ਨਾ ਜੀ, ਤੇ ਗੁਰੂ ਸਾਹਿਬ ਜੀ ਦੇ ਜਿਹੜੇ ਚਰਨ ਹੁੰਦੇ ਸੀਗੇ, ਉਹ ਚਰਨ ਧੋ ਕੇ ਉਹ ਜਿਹੜਾ ਜਲ ਸੀ ਉਹ ਸਿੱਖ ਸੰਗਤਾਂ ਛਕ ਲੈਂਦੀਆਂ ਸੀ। ਤੇ ਉਹ ਫਿਰ ਉਸੇ ਬਾਟੇ ਚੋਂ ਜਿੰਨੀ ਜਿੰਨੀ ਸੰਗਤ ਛਕ ਲੈਂਦੀ ਸੀ ਉਹਨੂੰ ਗੁਰ ਭਾਈ ਕਿਹਾ ਜਾਂਦਾ ਸੀ, ਉਹ ਗੁਰ ਭਾਈ। ਇਸੇ ਤਰ੍ਹਾਂ ਹੀ ਖੰਡੇ ਬਾਟੇ ਦਾ ਅੰਮ੍ਰਿਤ ਜਿਹੜਾ ਆ, ਜਿਹੜੇ ਇੱਕ ਬੈਚ ਵਿੱਚ ਅੰਮ੍ਰਿਤ ਛਕ ਲੈਂਦੇ, ਇੱਕੋ ਬਾਟੇ 'ਚ ਜਿਹੜੇ ਛਕ ਲਏ, ਉਹ ਵੀ ਗੁਰ ਭਾਈ, ਉਹਨਾਂ ਨੂੰ ਵੀ ਗੁਰ ਭਾਈ ਕਿਹਾ ਜਾਂਦਾ ਜੀ। ਸੋ ਇਹ ਤਾਂ ਹੋ ਗਿਆ ਜੀ ਚਰਨਾਂ ਦਾ ਅੰਮ੍ਰਿਤ, ਹਨਾ। ਇਹ ਗੁਰ ਭਾਈ ਸੰਤੁਸ਼ਟ ਕਰ ਚਰਨਾਂ ਮਿਤ ਲੈ ਮੁਖ ਪਵੇਹੀ। ਤੇ ਦੂਜਾ ਹੁੰਦਾ ਵੀ ਜਿਨ੍ਹਾਂ ਜਿਨ੍ਹਾਂ ਗੁਰੂ ਪਿਆਰਿਆਂ ਨੂੰ ਗੁਰਬਾਣੀ ਦੀ ਸਮਝ ਆਉਣ ਲੱਗ ਪੈਂਦੀ ਹੈ ਜੀ, ਉਹ ਗੁਰ ਭਾਈ ਹੁੰਦੇ ਆ ਜੀ। ਕਿਉਂਕਿ ਚਰਨ ਅੰਮ੍ਰਿਤ, ਅਸਲ ਚਰਨ ਅੰਮ੍ਰਿਤ ਤਾਂ ਇਹੋ ਹੀ ਹੈ। ਗੁਰਬਾਣੀ ਦੇ ਵਿੱਚੋਂ ਜੋ ਰਸ ਆਉਣ ਲੱਗ ਪਿਆ ਨਾ ਜੀ, ਆਨੰਦ ਜੋ ਰਸ ਆਉਣ ਲੱਗ ਪਿਆ, ਇਹ ਚਰਨ ਅੰਮ੍ਰਿਤ ਹੋ ਜਾਂਦਾ ਜੀ। ਤੇ ਲੈ ਮੁਖ ਪਵੇ, ਮਨ ਪੀਂਦਾ, ਮਨ ਪੀਵੈ ਸੁਣ ਸ਼ਬਦ ਵਿਚਾਰਾ, ਬਾਣੀ ਚ ਜ਼ਿਕਰ ਆਉਂਦਾ ਜੀ। ਤੇ ਉਹ ਅਸਲ 'ਚ ਗੁਰ ਭਾਈ ਬਣ ਜਾਂਦੇ। ਐਸੇ ਜਿਹੜੇ ਗੁਰੂ ਕੇ ਪਿਆਰੇ ਹੁੰਦੇ ਨਾ ਜੀ, ਬੜੇ ਸੰਤੁਸ਼ਟ ਹੁੰਦੇ ਨੇ ਜੀ, ਬੜੇ ਟਿਕਾਅ ਵਾਲੇ ਹੁੰਦੇ ਨੇ। ਜਦੋਂ ਮਿਲਦੇ ਨਾ ਆਪਸ ਵਿੱਚ, ਉਹਨਾਂ ਵਿੱਚ ਕੋਈ ਲੋਭ ਨਹੀਂ, ਕੋਈ ਲਾਲਚ ਨਹੀਂ, ਕੋਈ ਆਪਣੇ ਆਪ ਨੂੰ ਵੱਡਾ ਦਿਖਾਵਾਂ, ਗਿਆਨ ਦੇ ਵਿੱਚ ਵੱਡਾ ਦਿਖਾਵਾਂ, ਜਾਂ ਮੈਂ ਤੋਂ ਛੋਟਾ, ਨਾ ਛੋਟੇ ਹੋਣ ਦਾ ਹੈਗਾ, ਨਾ ਹੀਨ ਭਾਵਨਾ, ਵੱਡੇ ਹੋਣ ਵਾਸਤੇ ਹੰਕਾਰ ਹੈ ਜੀ। ਬੜੇ ਸੰਤੁਸ਼ਟ ਹੁੰਦੇ ਨੇ ਜੀ। ਕਿਉਂ? ਕਿਉਂਕਿ ਭਾਈ ਜਿਹੜਾ ਰਸ ਮੈਨੂੰ ਗੁਰਬਾਣੀ ਚ ਆ ਰਿਹਾ, ਉਹੀ ਇਹਨੂੰ ਆ ਰਿਹਾ ਜੀ। ਏਦਾਂ ਦੇ ਗੁਰੂ ਘਰ ਵਿੱਚ ਦੋ ਚਾਰ ਬੈਠੇ ਹੋਣ ਬੜੇ ਹੁੰਦੇ ਆ ਜੀ।
ਤੇ ਉਂਝ ਵੈਸੇ ਜਿਹੜੀ ਆਹ ਖੇਡ ਆ ਵੀ ਗੁਰੂ ਦੇ ਚਰਨਾਂ ਦਾ ਅੰਮ੍ਰਿਤ ਲੈ ਕੇ ਸਾਰੇ ਛਕ ਲੈਂਦੇ ਸੀਗੇ ਤੇ ਫਿਰ ਗੁਰ ਭਾਈ ਆ ਵੀ ਸੰਤੁਸ਼ਟੀ ਹੁੰਦੀ ਸੀ ਜੀ, ਜਦੋਂ ਵੀ ਚਰਨ ਅੰਮ੍ਰਿਤ ਲੈ ਪਿਆ ਸਾਨੂੰ ਸਿੱਖੀ ਪ੍ਰਾਪਤ ਹੋ ਗਈ ਜੀ। ਤੇ ਇਹ ਜਿਹੜਾ ਬਾਹਰਲਾ ਸਿਸਟਮ ਹੈ ਤੇ ਅੰਦਰਲਾ ਸਿਸਟਮ ਆ ਚੱਲ ਪੈਂਦਾ ਜੀ। ਇਹਨੂੰ ਦੋਹੀਂ ਤਰ੍ਹਾਂ ਦਾ ਸਮਝੀ ਜਾਈਦਾ ਹੁੰਦਾ ਜੀ, ਕਿਉਂਕਿ ਆਖਿਰਕਾਰ ਚੱਲਣਾ ਤਾਂ ਆਪਾਂ ਇੱਥੋਂ ਹੀ ਹੈ ਜੀ। ਸਾਡੀ ਸ਼ੁਰੂਆਤ ਤਾਂ ਅਕਸਰ ਬਾਹਰ ਹੀ ਹੋਣੀ ਹੈ ਜੀ, ਸਿੱਧੇ ਡਾਇਰੈਕਟਲੀ ਤਾਂ ਅੰਤਰਮੁਖ ਹੋ ਨਹੀਂ ਸਕਦੀ। ਪੈਰੀਂ ਪਵਣ ਨਾ ਛੋਡੀਐ ਕਲੀ ਕਾਲ ਰਹਿਰਾਸ ਕਰੇ। ਕਲਯੁਗ ਹੈ, ਇਹਦੇ ਵਿੱਚ ਭਾਈ ਜੀ ਕਹਿੰਦੇ ਨੇ ਪੈਰੀਂ ਪਵਣਾ ਨਾ ਛੱਡੋ ਜੀ। ਆਪਾਂ ਕਹਿੰਦੇ ਨੇ ਪੈਰੀਂ ਹੱਥ ਲਾਤਾ, ਪੈਰੀਂ ਹੱਥ ਲਾਤਾ। ਭਾਈ ਗੁਰਦਾਸ ਜੀ ਤਾਂ ਕਹਿੰਦੇ ਪੈਰੀਂ ਪੈਣਾ ਹਨਾ, ਪੈਰੀਂ ਹੱਥ ਲਾਉਣਾ, ਪੈਰੀਂ ਪੈਣਾ, ਇਹ ਛੱਡੋ ਨਾ ਕਦੀ ਵੀ। ਹਾਂ, ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਆ, ਉੱਥੇ ਨਹੀਂ ਕਰਨਾ। ਉੱਦਾਂ ਭਾਈ ਜਿਹੜਾ ਗੁਰਸਿੱਖ ਹੈ, ਗੁਰਸਿੱਖ ਦੇ ਪੈਰਾਂ ਨੂੰ ਸਪਰਸ਼ ਕਰਨਾ, ਪੈਰਾਂ ਨੂੰ ਛੂਹਣਾ, ਪੈਰਾਂ ਨੂੰ ਮੱਥਾ ਟੇਕਣਾ, ਇਹ ਮਤਲਬ ਆਪਣਾ ਰਹਿਰਾਸ ਕਰੇ ਹੀ ਨਿਯਮ ਬਣਾ ਲਓ। ਰਹਿਰਾਸ ਨਿਯਮ ਹੁੰਦਾ ਜੀ, ਆਪਣਾ ਧਰਮ ਬਣਾ ਲੈਣਾ, ਰਹਿਰਾਸ ਧਰਮ ਆ, ਨਿਯਮ ਆ, ਹਾਂਜੀ। ਤੇ ਇਹ ਜਿਹਨੂੰ ਆਪਾਂ ਸੰਗੀ ਕਰਦੇ, ਸੰਗਿਆ ਕਰਦੇ, ਰਹਿ ਰਾਸ, ਰਾਸ ਪੂੰਜੀ ਨੂੰ ਕਹਿੰਦੇ ਨੇ। ਜਿਹੜਾ ਨਿਮਰਤਾ ਹੈ ਨਾ, ਨਿਮਰਤਾ ਇਹ ਰਹਿਣੇ ਵਾਲੀ ਪੂੰਜੀ ਹੈ। ਪੈਰੀਂ ਪਵਣਾ ਇਹ ਨਿਮਰਤਾ ਹੁੰਦੀ ਹੈ ਜੀ, ਪੈਰੀਂ ਪੈਣਾ, ਇਹ 'ਚ ਹੰਕਾਰ ਨਹੀਂ ਪਿਆ ਸਕਦਾ ਜੀ। ਇਹ 'ਚ ਤੁਸੀਂ ਜੇ ਤੇ ਗੁੱਸਾ ਕਰਨ ਨੂੰ ਦਿਲ ਕਰਦਾ ਉਹਦੇ ਪੈਰੀਂ ਹੱਥ ਲਾ ਕੇ ਤਾਂ ਦੇਖੋ ਜੀ। ਜੇ ਤੇ ਗੁੱਸਾ ਕਰਨ ਨੂੰ ਮਨ ਕਰਦਾ ਤੇ ਪੈਰੀਂ ਹੱਥ ਲਾ ਕੇ ਤਾਂ ਦੇਖੋ, ਤੇ ਦੇਖੋ ਤਾਂ ਉੱਥੇ ਫਿਰ ਹੰਕਾਰ ਨੂੰ ਥਾਂ ਰਹਿ ਜੂ, ਹੰਕਾਰ ਨੂੰ ਥਾਂ ਨਹੀਂ ਰਹਿੰਦਾ। ਇਹ ਨਾ ਛੱਡੋ ਭਾਈ ਕੱਲੀ ਕਾਲ ਬੜਾ ਭਿਆਨਕ ਯੁੱਗ ਆ ਕਹਿੰਦੇ। ਆਪ ਤਰੇ ਗੁਰ ਸਿੱਖ ਤਰੇ ਹੀ, ਜਿਹੜਾ ਪੈਰੀਂ ਪਵਣਾ ਨਹੀਂ ਛੱਡਦਾ ਨਾ ਜੀ, ਐਸਾ ਗੁਰੂ ਕਾ ਸਿੱਖ ਤਰ ਜਾਂਦਾ, ਭਾਈ ਜੀ ਕਹਿੰਦੇ ਨੇ ਜੀ। ਔਰ ਤਾਰਨ ਦੀ ਵੀ ਉਹਦੇ ਵਿੱਚ ਸਮਰੱਥਾ ਹੋ ਜਾਂਦੀ, ਦੂਜੇ ਨੂੰ ਤਾਰਨਾ, ਇਹ ਵੀ ਸਮਰੱਥਾ ਦਾ ਉਹ ਮਾਲਕ ਬਣ ਜਾਂਦਾ। ਹੁਣ ਇਹ ਚੌਥੀ ਪੌੜੀ ਆਰੰਭ ਹੋ ਗਈ ਆ ਪਹਿਲੀ ਵਾਰ ਦੀ ਜੀ। ਇਹਦੇ ਵਿੱਚ ਸਿਰਲੇਖ ਲਿਖਿਆ ਜਗਤ ਕਾਰਨ, ਹਨਾ, ਵੀ ਜਗਤ ਦੀ ਉਤਪਤੀ ਕਿੱਦਾਂ, ਉਹਦਾ ਕਾਰਨ ਉਹ ਲਿਖਿਆ ਹੋਇਆ ਜੀ। ਓੰਕਾਰ ਆਕਾਰ ਕਰ ਏਕ ਕਬਾਓ ਪਸਾਓ ਪਸਾਰਾ। ਹੁਣ ਬਾਣੀ ਚਾਹੁੰਦਾ ਕੀਤਾ ਪਸਾਓ ਇੱਕ ਕਬਾਓ ਤਿਸ ਤੇ ਹੋਈ ਲੱਖ ਦਰਿਆਓ ਜੀ।
ਇੱਕ ਬਚਨ ਦੇ ਨਾਲ ਸ੍ਰਿਸ਼ਟੀ ਦੀ ਪੈਦਾ, ਤੇ ਇਹ ਓੰਕਾਰ ਦਾ ਹੀ ਸਾਰਾ ਆਕਾਰ ਹੈ, ਸਾਰੀ ਜਿਹੜੀ ਉਤਪਤੀ ਹੈ ਓੰਕਾਰ ਤੋਂ। ਓੰਕਾਰ ਬ੍ਰਹਮਾ ਉਤਪਾਤ, ਓੰਕਾਰ ਕੀਆ ਜਿਨ ਚਿਤ, ਓੰਕਾਰ ਬੇਦ ਨਿਰਮਾਏ, ਸਾਰਾ ਓੰਕਾਰ ਤੋਂ ਸਾਰੀ ਉਤਪਤੀ ਹੈ ਜੀ ਸਾਰੀ। ਇਹ ਓੰਕਾਰ ਦਾ ਹੀ ਸਾਰਾ ਆਕਾਰ ਹੈ ਤੇ ਇੱਕ ਕਵਾਓ ਤੋਂ ਹੈ। ਕਵਾਓ ਹੁੰਦਾ ਬੋਲਣਾ, ਪਸਾਓ ਪਸਾਰਾ, ਸਾਰਾ ਹੀ ਜਿਹੜਾ ਪਸਾਰਾ ਹੈ ਇੱਕ ਦਾ ਹੈ, ਇੱਕ ਬਚਨ ਤੋਂ ਹੈ ਤੇ ਉਹਦਾ ਆਪਣੇ ਆਪ ਦਾ ਹੀ ਪਸਾਰਾ ਹੈ, ਭਾਈ ਜੀ ਕਹਿੰਦੇ ਨੇ। ਇਹ ਕਹਿੰਦੇ ਪੰਜ ਤੱਤ ਪ੍ਰਵਾਨ ਕਰ ਘਟ ਘਟ ਅੰਦਰ ਤ੍ਰਿਭਵਨ ਸਾਰਾ। ਇਹ ਪੰਜ ਤੱਤ ਜਿਹੜੇ ਨੇ ਉਹਨੇ ਪ੍ਰਵਾਨ ਕੀਤੇ ਜੀ। ਹੁਣ ਤੱਤ ਬਹੁਤ, ਮਤਲਬ ਤੱਤਾਂ ਦੀ ਬਹੁਤਾਤ ਹੈ, ਅੱਗ ਬਹੁਤ ਆ, ਧਰਤੀ ਆਕਾਸ਼ ਕਿੱਡਾ ਵੱਡਾ ਆ, ਧਰਤੀ ਕਿੰਨੀ ਆ, ਪਾਣੀ ਕਿੰਨਾ ਆ। ਤੇ ਹੁਣ ਉਹਦੇ ਵਿੱਚ ਉਹਨੇ ਕੁਝ ਪ੍ਰਵਾਨ ਕੀਤਾ, ਪ੍ਰਵਾਨ ਕਰਕੇ ਫਿਰ ਉਹਦਾ ਆਕਾਰ ਬਣਾਇਆ। ਜਿਹੜਾ ਆਕਾਰ ਬਣਾਇਆ ਨਾ, ਪ੍ਰਵਾਨ ਦਾ ਅਰਥ ਹੁੰਦਾ ਆ ਵੀ ਏਦਾਂ ਕਹਿ ਲਓ ਵੀ ਮੈਂ ਕਬੂਲ ਕਰ ਲਿਆ, ਕਬੂਲ ਕਰ ਲਿਆ, ਪ੍ਰਵਾਨ ਕਰ ਲਿਆ, ਮੰਨ ਲਿਆ। ਜਿਹੜਾ ਇੱਕ ਤੱਤ ਦੂਸਰੇ ਤੱਤ ਦੇ ਨਾਲ ਮੰਨ ਗਿਆ ਹਨਾ, ਤੇ ਉਹਨਾਂ ਨੂੰ ਇਕੱਠੇ ਕੀਤਾ ਗਿਆ ਜੀ। ਇੱਦਾਂ ਦਾ ਤੁਸੀਂ ਮਿੱਟੀ ਇਕੱਠੀ ਕਰੋ, ਪਾਣੀ ਇਕੱਠੀ ਕਰੋ, ਅੱਗ, ਸਾਰੇ ਪੰਜੇ ਚੀਜ਼ਾਂ ਜੋੜ ਲਓ, ਬੰਦਾ ਬਣ ਜਾਊ, ਆਕਾਰ ਬਣ ਜਾਊ? ਆਕਾਰ ਨਹੀਂ ਬਣਦੇ ਏਦਾਂ। ਇਹ ਤੱਤ ਪ੍ਰਵਾਨ ਕੀਤੇ, ਪਰਸਪਰ ਵਿਰੋਧੀ ਤੱਤ ਨੇ, ਸਹਿਮਤੀ ਹੋਈ ਤੱਤਾਂ ਦੀ, ਫਿਰ ਆਕਾਰ ਬਣਿਆ। ਪੰਜ ਤੱਤ ਪ੍ਰਵਾਨ ਕਰ ਘਟ ਘਟ ਅੰਦਰ ਤ੍ਰਿਭਵਨ ਸਾਰ। ਇੱਥੇ ਮਹਾਰਾਜ ਨੇ, ਭਾਈ ਜੀ ਨੇ ਕਹਿੰਦੇ ਘਟਾਂ ਘਟਾਂ ਦੇ ਵਿੱਚ ਤਿੰਨੇ ਹੀ ਭਵਨ ਉਸਨੇ ਸਾਰੇ ਸਾਜ ਦਿੱਤੇ ਆ ਜੀ। ਹਰੇਕ ਘਟ ਦੇ ਵਿੱਚ ਤਿੰਨ ਭਵਨ ਨੇ ਜੀ, ਤਿੰਨ ਲੋਕ ਨੇ। ਉਹ ਜਿਹੜੇ ਆ ਗੁਣ ਰਜ ਤਮ ਸਤ ਹੈ ਨਾ ਜੀ, ਇਹਨਾਂ ਨੂੰ ਤਿੰਨੇ ਲੋਕ ਕਹਿ ਦਿੱਤਾ ਜੀ। ਇਹ ਤਿੰਨੇ ਲੋਕ ਨੇ। ਇੱਕ ਸ਼ਿਵ ਜੀ ਦਾ ਲੋਕ ਆ ਗਿਆ, ਇੱਕ ਬ੍ਰਹਮਾ ਦਾ ਲੋਕ ਆ, ਇੱਕ ਵਿਸ਼ਨੂੰ ਦਾ ਲੋਕ ਆ ਗਿਆ ਜੀ। ਪੂਜੇ ਤਾਂ ਇਹ ਤਿੰਨ ਦੇਵਤੇ ਹੀ ਜਾਂਦੇ ਆ। ਇਹਨਾਂ ਤਿੰਨਾਂ ਦੇਵਤਿਆਂ ਦੇ ਤਿੰਨ ਲੋਕ ਨੇ, ਇਹਨਾਂ ਨੂੰ ਤਿੰਨ ਭਵਨ ਕਹਿ ਦਿੱਤਾ। ਹੁਣ ਆਪਾਂ ਇਹ ਤਿੰਨ ਭਵਨ ਲੈਣੇ, ਇੱਕ ਬ੍ਰਹਮ ਲੋਕ ਹੈ, ਬ੍ਰਹਮੇ ਦਾ ਲੋਕ ਹੈ, ਇੱਕ ਸ਼ਿਵ ਜੀ ਦਾ ਲੋਕ ਹੈ, ਵਿਸ਼ਨੂੰ ਦਾ ਲੋਕ ਹੈ ਜੀ। ਇਹਨੂੰ ਰਜੋ ਤਮੋ ਸਤੋ ਕਹਿ ਦਿੱਤਾ ਜੀ। ਤਮੋ ਸ਼ਿਵ ਜੀ ਦਾ ਲੋਕ ਹੋ ਗਿਆ ਤੇ ਜਿਹੜਾ ਸਤੋ ਵਿਸ਼ਨੂੰ ਦਾ ਹੋ ਗਿਆ ਤੇ ਰਜੋ ਬ੍ਰਹਮੇ ਦਾ ਹੋ ਗਿਆ ਜੀ।
ਇਹ ਬ੍ਰਹਮੇ ਦਾ ਹੋ ਗਿਆ। ਮਤਲਬ ਤਿੰਨ ਭਵਨ ਸਾਰੇ ਸੰਪੂਰਨ ਤਿੰਨ ਭਵਨ ਹਰੇਕ ਘਟ ਦੇ ਅੰਦਰ ਉਹਨੇ ਸਾਜ ਦਿੱਤੇ। ਇਹ ਪ੍ਰਵਾਨ ਕੀਤੇ ਉਸਨੇ ਤੱਤ, ਫਿਰ ਇਹ ਬਣਿਆ ਜੀ ਸਾਰਾ ਸਿਸਟਮ। ਢਾਂਚਾ ਇਸੇ ਮਨੁੱਖਾ ਸਰੀਰ ਜਿਹੜਾ ਕਿਤੇ ਛੋਟੀ ਬਾਤ ਨਹੀਂ ਹੈ ਜੀ, ਬਹੁਤ ਵੱਡੀ ਦੇਣ ਹੈ ਅਕਾਲ ਪੁਰਖ ਦੀ ਸਾਨੂੰ। ਕਾਦਰ ਕਿਨੇ ਨਾ ਲਖਿਆ, ਕੁਦਰਤ ਸਾਜ ਕੀਆ ਅਵਤਾਰਾ। ਮਾਲਕ ਨੂੰ ਕਿਸੇ ਨੇ ਨਹੀਂ ਦੇਖਿਆ ਜੀ। ਮਾਲਕ ਨੂੰ ਕਿਉਂਕਿ ਸਭਨਾਂ ਦੇ ਵਿੱਚ ਹੈ, ਜਿਨ੍ਹਾਂ ਅੱਖਾਂ ਦੇ ਨਾਲ ਦੇਖਣਾ ਮਾਲਕ, ਉਹਨਾਂ ਅੱਖਾਂ ਦੇ ਵਿੱਚ ਤਾਂ ਉਹ ਆਪ ਬੈਠਾ ਹੋਇਆ ਜੀ। ਕਦੀ ਅੱਖ ਆਪਣੇ ਆਪ ਨੂੰ ਵੇਖਦੀ ਹੈ? ਅੱਖ ਕਦੀ ਆਪਣੇ ਆਪ ਨੂੰ ਵੇਖਦੀ? ਕਦੀ ਵੀ ਨਹੀਂ। ਅੱਖ ਆਪਣੇ ਆਪ ਨੂੰ ਨਹੀਂ ਵੇਖ ਸਕਦੀ ਜੀ। ਤੇ ਉਹ ਅੱਖ ਦੇ ਵਿੱਚ ਤਾਂ ਬੈਠਾ, ਕਿੱਦਾਂ ਦੇਖ ਲਊਗਾ ਮਾਲਕ ਨੂੰ? ਹੈਂ? ਕਹਿੰਦੇ ਕਾਦਰ ਕਿਨੇ ਨਾ ਲਖਿਆ, ਕਾਦਰ ਕੁਦਰਤ ਦਾ ਮਾਲਕ, ਕੁਦਰਤ ਸਾਜ ਕੀਆ ਅਵਤਾਰਾ। ਤੇ ਕੁਦਰਤ ਨੂੰ ਉਸਨੇ ਸਾਜਿਆ ਜੀ, ਕੁਦਰਤ ਨੂੰ ਸਾਜਿਆ। ਹਾਂ, ਇਹ ਹੈ, ਇਹਨੂੰ ਆਪਾਂ ਇਦਾਂ ਮੰਨ ਸਕਦੇ ਹਾਂ ਵੀ ਉਹ ਕਾਦਰ ਦਾ ਪ੍ਰੋਪਰ ਰੂਪ ਕੀ ਹੈ ਕਿਸੇ ਨੂੰ ਨਹੀਂ ਪਤਾ, ਪਰ ਉਸਨੇ ਆਪਣੇ ਆਪ ਦਾ ਪ੍ਰਗਟਾ ਅਵਤਾਰ ਦੇ ਰੂਪ ਵਿੱਚ ਕੀਤਾ। ਅਵਤਾਰ ਆਏ ਨਾ ਧਰਤੀ ਤੇ। ਜਦੋਂ ਗੁਰੂ ਸਾਹਿਬ ਜੀ ਕਹਿੰਦੇ ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸਾ। ਤੇ ਭਾਈ ਨੰਦ ਲਾਲ ਦੇ ਨਾਲ ਜਦੋਂ ਬਚਨ ਕੀਤੇ, ਕਹਿੰਦੇ ਘਟਾਂ ਘਟਾਂ ਵਿੱਚ ਮੇਰਾ ਹੀ ਤਾਂ ਰੂਪ ਹੈ, ਜਿਹਨੂੰ ਅੰਤਰਜਾਮੀ ਕਹਿੰਦੇ ਆ ਮਹਾਰਾਜ ਕਹਿੰਦੇ। ਇਹਦੇ ਕ੍ਰਿਸ਼ਨ ਨੇ ਅਰਜਨ ਨੂੰ ਕਹਿਤਾ ਸੀ ਗੀਤਾ ਦੇ ਵਿੱਚ, ਇਹੀ ਕਿਹਾ ਮੈਂ ਹੀ ਸਭ ਕੁਝ ਕਰਦਾ ਪਿਆ। ਮਤਲਬ ਉਹਨੇ ਜਦੋਂ ਆਪਣੇ ਆਪ ਨੂੰ ਆਪਣਾ ਆਪ ਦਿਖਾਇਆ ਤਾਂ ਅਵਤਾਰ ਦੇ ਰੂਪ ਵਿੱਚ ਦਿਖਾਇਆ ਜੀ। ਕਹਿੰਦੇ ਕਾਦਰ ਕਿਨੇ ਨ ਲਖਿਆ, ਕੁਦਰਤ ਸਾਜ ਕੀਆ ਅਵਤਾਰ, ਅਵਤਾਰ ਲੈ ਕੇ ਆਇਆ, ਕੁਦਰਤ ਸਾਜਿਆ ਉਹਨੇ, ਗੁਪਤ ਰੂਪ ਦੇ ਵਿੱਚ ਸਾਜਿਆ, ਅੰਦਰ ਬਹਿ ਕੇ ਸਾਜਿਆ, ਤੇ ਜਦੋਂ ਆਇਆ ਅਵਤਾਰ ਦੇ ਰੂਪ ਦੇ ਵਿੱਚ ਆਇਆ ਜੀ। ਬਾਕੀ ਮਨੁੱਖ ਨੂੰ ਵੀ ਅਵਤਾਰ ਕਿਹਾ ਹੋਇਆ ਜੀ। ਅਵਤਰ ਆਏ ਕਹਾਂ ਤੁਮ ਕੀਨੋ, ਰਾਮ ਕਾ ਨਾਮ ਨਿਮਖ ਨਾ ਲੀਨੋ। ਭਗਤ ਕਬੀਰ ਸਾਹਿਬ ਜੀ ਦੇ ਬਚਨ ਨੇ। ਤੇ ਇਹ ਕੁਦਰਤ ਸਾਜੇ ਮਨੁੱਖ ਨੂੰ ਫੇਰ ਉਹਨੇ ਭੇਜਿਆ, ਪਹਿਲੋਂ ਸਾਰਾ ਸਿਸਟਮ ਬਣਾ ਦਿੱਤਾ, ਫਿਰ ਮਨੁੱਖੀ ਅਵਤਾਰ ਹੋਇਆ ਜੀ। ਮਨੁੱਖ ਵੀ ਇੱਕ ਅਵਤਾਰ ਹੈ, ਕਿਉਂਕਿ ਰੱਬ ਆਇਆ ਮਨੁੱਖ ਜੋਨ ਦੇ ਵਿੱਚ, ਮਨੁੱਖ ਦੇ ਵਿੱਚ ਹੀ ਆਇਆ।
ਇੱਕ ਦੋ ਕੁਦਰਤ ਲੱਖ ਕਰ, ਲੱਖ ਬੇਅੰਤ ਅਸੰਖ ਅਪਾਰਾ। ਆਪ ਇੱਕੋ ਹੀ ਹੈ। ਹੁਣ ਕੁਦਰਤ ਦੇ ਲਾਹੀ ਉਹਨੇ ਲੱਖਾਂ ਕਰ ਦਿੱਤੇ, ਲੱਖਾਂ ਤੋਂ ਬੇਅੰਤ ਅਸੰਖ ਪਾਰਾਵਾਰ ਤੋਂ ਹੈ। ਕਿਤਨਾ ਕੁ ਉਹਦਾ ਪਸਾਰਾ ਆ, ਭਾਈ ਜੀ ਕਹਿੰਦੇ ਨੇ ਸਾਰਾ ਪਾਰਾਵਾਰ ਤੋਂ ਰਹਿਤ ਹੈ। ਤੇਰਾ ਅੰਤ ਨਾ ਪਾਰਾਵਾਰਾ, ਕੋਈ ਪਾਰਾਵਾਰ ਨਹੀਂ ਹੈ, ਇੱਕ ਤੋਂ ਸਾਰਾ ਪਸਾਰਾ। ਤੇ ਕੁਦਰਤ ਦੁਆਰਾ ਸਭ ਕੁਝ ਹੋਇਆ ਜੀ। ਰੋਮ ਰੋਮ ਵਿੱਚ ਰਖਿਓ ਕਰ ਬ੍ਰਹਮਾਂਡ ਕਰੋੜ ਸੁਮਾਰਾ। ਉਹਦੇ ਇੱਕ ਇੱਕ ਰੋਮ ਦੇ ਵਿੱਚ ਕਰੋੜਾਂ ਬ੍ਰਹਮਾਂਡ ਨੇ। ਗੁਰਬਾਣੀ ਦੇ ਵਿੱਚ ਕਰੋੜਾਂ ਬ੍ਰਹਮੰਡਾਂ ਦੀ ਬਾਤ ਕੀਤੀ ਹੋਈ ਆ। ਕੋਟ ਬ੍ਰਹਮਾਂਡ ਕੋ ਠਾਕੁਰ ਸੁਆਮੀ ਸਰਬ ਜੀਆਂ ਕਾ ਦਾਤਾ ਰੇ। ਇੱਥੇ ਭਾਈ ਜੀ ਨੇ ਵੀ ਇਹੀ ਬਚਨ ਕੀਤੇ, ਕਹਿੰਦੇ ਉਹਦੇ ਇੱਕ ਇੱਕ ਰੋਮ ਦੇ ਵਿੱਚ ਉਸਨੇ ਕਰੋੜਾਂ ਬ੍ਰਹਮਾਂਡ ਧਾਰਨ ਕਰਕੇ ਰੱਖੇ ਹੋਏ ਨੇ। ਆਪਾਂ ਤਾਂ ਪੜ੍ਹਦੇ ਨੇ ਜੋ ਬ੍ਰਹਮੰਡੇ ਸੋਈ ਪਿੰਡੇ, ਆ ਜਿਹੜਾ ਸਾਡਾ ਸਰੀਰ ਹੈ ਇਹ ਬ੍ਰਹਮਾਂਡ ਹੈ, ਤੇ ਉਹਦੇ ਇੱਕ ਇੱਕ ਰੋਮ ਦੇ ਵਿੱਚ ਕਰੋੜਾਂ ਬ੍ਰਹਮਾਂਡ ਨੇ ਸਮਾਏ ਹੋਏ ਸੀ। ਇਕਸ ਇਕਸ ਬ੍ਰਹਮੰਡ ਵਿੱਚ 10-10 ਕਰ ਅਵਤਾਰ ਉਤਾਰ। ਹਰੇਕ ਬ੍ਰਹਮਾਂਡ ਦੇ ਵਿੱਚ ਉਹਦੇ ਇਹ ਅਵਤਾਰ ਜਿਹੜੇ ਹੋਏ ਆ। 10-10 ਅਵਤਾਰ ਦੀ ਗੱਲ ਕਰ ਦਿੱਤੀ ਹੈ, 10-10 ਕਰ ਅਵਤਾਰ ਉਤਾਰਾ। ਅਵਤਾਰ ਉਹਦੇ ਆਏ ਆ। ਤੇ ਵੈਸੇ ਵਿਸ਼ਨੂੰ ਦੇ ਕਹਿੰਦੇ 10 ਅਵਤਾਰ ਮੰਨਦੇ ਆ, ਤੇ 24 ਅਵਤਾਰ ਵੀ ਲਿਖਿਆ ਹੁੰਦਾ। 24 ਅਵਤਾਰ ਵੀ ਕਹਿੰਦੇ ਵਿਸ਼ਨੂੰ ਕਲ ਅਖੀਰਲਾ ਅਵਤਾਰ ਕਲਕੀ ਅਵਤਾਰ ਵਿਸ਼ਨੂੰ ਦਾ ਹੋਣਾ। ਤੇ ਖੈਰ ਆਪਾਂ ਇਹਨੂੰ ਏਦਾਂ ਲੈ ਲੈਂਦੇ ਨਾ ਜੀ ਕਿ ਪ੍ਰਮਾਤਮਾ ਪਰਮੇਸ਼ਰ ਨੇ ਹਰੇਕ ਬ੍ਰਹਿਮੰਡ ਦੇ ਵਿੱਚ ਆਪਣੇ ਆਪ ਦਾ ਉਤਾਰਾ ਇਹ ਮਨੁੱਖਾ ਦੇਹੀ ਦੇ ਵਿੱਚ, ਇਸ ਸਰੀਰ ਦੇ ਵਿੱਚ ਆਪਣੇ ਆਪ ਦਾ ਉਤਾਰਾ ਕੀਤਾ ਅਵਤਾਰ ਦੇ ਰੂਪ ਦੇ ਵਿੱਚ। 10 10 ਮਤਲਬ 10 ਦਾ ਅਵਤਾਰ ਕਰੋ, ਫਿਰ 10 10 ਦਾ ਦੋ ਵਾਰੀ ਆ ਗਿਆ ਤੇ 20 ਹੋ ਗਿਆ ਜੀ। 10 ਦਾ ਦੋ ਵਾਰੀ ਆ ਗਏ ਤੇ 20 ਹੋ ਗਿਆ। ਇਕਸ ਇਕਸ ਬ੍ਰਹਿਮੰਡ ਵਿੱਚ 10 10 ਕਰ ਅਵਤਾਰ ਉਤਾਰਾ। ਜਾ ਕਿ ਜੇ 10 ਅਵਤਾਰ ਮੰਨ ਲਓ, ਇੱਕ 10 ਅਵਤਾਰ ਹੋ ਗਏ, ਦੂਜਾ 10 ਦੱਸ ਕੇ, ਇਹ ਦੱਸ ਕੇ ਆਉਂਦਾ। ਇਹ ਤਾਂ ਛੇਵੇਂ ਪਾਤਸ਼ਾਹ ਜੀ ਨੂੰ ਪੁੱਛਿਆ ਸੀ ਸਿੱਖ ਸੰਗਤਾਂ ਨੇ, ਮਹਾਰਾਜ ਵੀ ਹੋਰ ਤੁਹਾਡੇ ਕਿੰਨੇ ਰੂਪ? ਕਹਿੰਦੇ ਜੁਗ ਜੁਗ ਸਤਿਗੁਰ ਧਰੇ ਅਵਤਾਰੀ, ਵੀ ਚਾਰ ਜਾਮੇ ਹੋਰ ਸਾਡੇ ਹੋਣਗੇ। ਕਹਿੰਦੇ ਪਹਿਲੇ ਦੱਸਦੇ ਨੇ ਵੀ ਹੁਣ ਅਸੀਂ ਜਿੱਦਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ ਸੀ ਮੂਲੇ ਦਾ ਆਧਾਰ ਕਰਨਾ, ਉਹ ਕਹਿੰਦੇ 10ਵੇਂ ਜਾਮੇ ਵਿੱਚ ਆਧਾਰ ਕਰਾਂਗੇ ਜੀ। ਅਵਤਾਰ ਸਭ ਕੁਝ ਦੱਸ ਦਿੰਦੇ, ਅਵਤਾਰਾਂ ਨੂੰ ਕਿਹੜੀ ਗੱਲ ਦਾ ਨਹੀਂ ਪਤਾ, ਸਾਰਾ ਕੁਝ ਪਤਾ ਹੁੰਦਾ, ਦੱਸ ਕੇ ਗੱਲ ਕਰਨੀ।
ਕੇਤੇ ਵੇਦ ਵਿਆਸ ਕਰ, ਕਈ ਕਤੇਬ ਮੁਹੰਮਦ ਯਾਰਾ। ਤੇ ਇੱਥੇ ਤਾਂ ਕਹਿੰਦੇ ਚਾਰ ਵੇਦ ਨਹੀਂ ਹੈਗੇ, ਕਹਿੰਦੇ ਪਤਾ ਨਹੀਂ ਕਿੰਨੇ ਕੁ ਵੇਦ ਸਾਜੇ ਹੋਏ ਨੇ। ਵਿਆਸ, ਵਿਆਸ ਵੀ ਇੱਕ ਨਹੀਂ, ਪਤਾ ਨਹੀਂ ਕਿੰਨੇ ਕੁ, ਕਿਉਂਕਿ ਵਿਆਸ ਜੀ ਨੇ ਵੇਦਾਂ ਨੂੰ ਲਿਖਿਆ ਨਾ ਜੀ, ਇਸ ਕਰਕੇ ਵੇਦਾਂ ਦਾ ਲਿਖਣੇ ਵਾਲਾ ਵਿਆਸ, ਪਤਾ ਨਹੀਂ ਕਿੰਨੇ ਕੁ ਵਿਆਸ ਨੇ। ਤੇ ਕਤੇਬ ਚਾਰ ਨਹੀਂ ਹੈਗੇ, ਕਹਿੰਦੇ ਪਤਾ ਨਹੀਂ ਕਿੰਨੇ ਕਤੇਬ ਨੇ। ਮੁਹੰਮਦ ਵੀ ਇੱਕ ਨਹੀਂ ਹੈਗਾ। ਤੇ ਮੁਹੰਮਦ ਜਿੱਦਾਂ ਗੁਰੂ ਸਾਹਿਬ ਨੇ ਪੰਜ ਪਿਆਰੇ ਸਾਜੇ ਨੇ, ਇਸ ਤਰ੍ਹਾਂ ਮੁਸਲਮਾਨ ਯਾਰ ਮੰਨਦੇ ਨੇ। ਯਾਰ ਬਹੁਤ ਇਹਨਾਂ ਦਾ ਸਤਿਕਾਰਯੋਗ ਹੈ। ਇੱਕ ਯਈਏ ਦੇ ਨਾਲ ਜਿਹੜਾ ਯਾਰ ਹੁੰਦਾ, ਇਹ ਬਹੁਤ ਉੱਤਮ ਸ਼ਬਦ ਹੈ ਕਿ ਜੱਜੇ ਦੇ ਨਾਲ ਯਾਰ ਹੈ, ਉਹ ਯਾਰ ਜਿਹੜਾ ਹੈ ਦੂਜਾ ਹੈ। ਤੇ ਇਹ ਯਾਰ ਸ਼ਬਦ ਹੈ ਜੀ। ਯਾਰ ਵੇ ਸੁਣੋ, ਸੁਣੋ ਬੇਨਤੀ ਹੈ ਨਾ, ਤੇ ਆਉਂਦਾ ਨਾ ਗੁਰਬਾਣੀ ਦੇ ਵਿੱਚ ਇਹ ਸ਼ਬਦ ਜਿਹੜਾ ਬਹੁਤ ਸਤਿਕਾਰ ਦੇ ਨਾਲ ਲਿਆ ਗਿਆ ਯਾਰ ਸ਼ਬਦ ਜਿਹੜਾ। ਤੇ ਮੁਹੰਮਦ, ਮੁਸਲਮਾਨਾਂ ਵਿੱਚ ਮੁਹੰਮਦ ਦੇ ਯਾਰ ਮੰਨੇ ਜਾਂਦੇ ਨੇ, ਪਰ ਇਹ ਵੀ ਅਨੇਕਾਂ ਹੀ ਨੇ, ਅਨੇਕਾਂ ਹੀ ਨੇ। ਕੁਦਰਤ ਏਕ ਏਤਾ ਪਸਾਰਾ। ਉਹਨੇ ਪਹਿਲਾਂ ਕੁਦਰਤ ਸਾਜੀ, ਕੁਦਰਤ ਵੀ ਇੱਕੋ ਹੀ ਆ ਫੇਰ। ਕੁਦਰਤ ਕੀ ਮਾਇਆ, ਕੁਦਰਤ ਕੀ ਹੈ? ਮਾਇਆ, ਸ਼ਕਤੀ। ਤੇ ਉਸ ਕੁਦਰਤ ਦੇ ਰਾਹੀਂ ਸਾਰਾ ਪਸਾਰਾ ਉਸਨੇ ਸਾਜ ਦਿੱਤਾ ਜੀ। ਅੱਛਾ ਸਾਧ ਸੰਗਤ ਜੀ, ਇਹ ਚੌਥੀ ਪੌੜੀ ਹੋ ਗਈ ਹੈ ਜੀ। ਤੇ ਗੁਰੂ ਸਾਹਿਬ ਕਿਰਪਾ ਕਰਨ, ਦੋ ਦੋ ਪੌੜੀਆਂ ਦੀ ਕਥਾ ਜਿਹੜੀ ਹੈ ਉਹ ਥੋੜਾ ਆਨੰਦ ਦੇ ਨਾਲ ਹੋ ਜਾਂਦੀ ਹੈ, ਸਮਝ ਵਿੱਚ ਵੀ ਆ ਜਾਂਦਾ ਜੀ। ਤੇ ਇੱਥੇ ਤਾਈਂ ਆਪਾਂ ਹੁਣ ਰਹਿਣ ਦਿੰਦੇ ਹਾਂ। ਇੱਦਾਂ ਹੀ ਫਿਰ ਪੰਜਵੀਂ ਤੇ ਛੇਵੀਂ ਪੌੜੀ ਦੀ ਵਿਚਾਰ ਫਿਰ ਆਪਾਂ ਸਵੇਰ ਵਾਲੇ ਸਤਸੰਗ ਦੇ ਵਿੱਚ ਕਰ ਲਵਾਂਗੇ। ਤੇ ਹੌਲੀ ਹੌਲੀ ਆਪਾਂ ਲਾਹਾ ਲਵਾਂਗੇ ਜੀ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।